ਕਰਪਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਐਕਸ਼ਨ ਦੇ ਵਿੱਚ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਹੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਐਕਸ਼ਨ ਦਿਖਾਈ ਦੇ ਰਿਹਾ ਹੈ ਦੱਸਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਸਖਤ ਹੈ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇਕਰ ਕੋਈ ਭ੍ਰਿਸ਼ਟਾਚਾਰ ਕਰਦਾ ਫੜਿਆ ਜਾਂਦਾ ਹੈ ਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਤੇ ਉਥੇ ਹੀ ਦੱਸਿਆ ਕਿ ਰਮਨ अरोड़ा ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਜਿਸ ਤੋਂ ਬਾਅਦ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਦੇ ਵਿੱਚ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਭ੍ਰਸ਼ਟਾਚਾਰੀ ਨਹੀਂ ਬਖਸ਼ੇ ਜਾਣਗੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡਾ ਐਕਸ਼ਨ ਲੈ ਲਿਆ ਤੇ ਉੱਥੇ ਹੀ ਆਪਣੇ ਹੀ ਐਮਐਲਏ ਦੇ ਖਿਲਾਫ ਪੰਜਾਬ ਸਰਕਾਰ ਹੁਣ ਦਿਖਾਈ ਦੇ ਰਹੀ ਹੈ ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਹ ਤੁਹਾਨੂੰ ਸੁਣਾਉਣਾ ਸੀ ਲੋਕਾਂ ਦੁਆਰਾ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਸੰਭਾਲਿਆ ਤਾਂ ਸੀ ਇੱਕ ਘੰਟੀ ਦੇ ਕਹੇ ਸੀ ਕਿ ਅਸੀਂ ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਭ੍ਰਿਸ਼ਟਾਚਾਰ ਪਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ ਬਖਸ਼ਿਆ ਨਹੀਂ ਜਾਊਗਾ ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਹੀ ਪਤਾ ਲੱਗ ਗਿਆ ਕਿ ਆਮ ਆਦਮੀ ਦੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ ਭਾਵੇਂ ਸਾਡਾ ਕੋਈ ਆਪਣਾ ਹੋਵੇ ਪਰ ਇਹ ਜਿਹੜੀ ਲੜਾਈ ਹੈ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਹੈਗੀ ਇਹ ਭ੍ਰਿਸ਼ਟ ਸਿਸਟਮ ਦੇ ਵਿਰੁੱਧ ਹੈ ਕਿਉਂਕਿ ਇਹ ਕ੍ਰਪਸ਼ਨ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਕੌਣ ਹੈ ਜਿਹੜੀ ਸਿਉਂਕ ਹੈ ਇਹਨੇ ਸਿਸਟਮ ਨੂੰ ਬਹੁਤ ਖੋਖਲਾ ਕੀਤਾ ਹੋਇਆ ਹੈ ਤੇ ਸਾਡੀ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ ਇਸ ਪ੍ਰਤੀ ਰਹੂਗੀ ਤੇ رہی ਹੈ ਹੁਣ ਟਾਈਮ ਆ ਗਿਆ ਕੇਸੀ ਸਿਸਟਮ ਨੂੰ ਬਿਲਕੁਲ ਕਲੀਨ ਕਰ ਦੇਣਾ ਛੋਟੇ ਛੋਟੇ ਦੁਕਾਨਦਾਰਾਂ ਤੋਂ ਜਾਂ ਵਪਾਰੀਆਂ ਤੋਂ ਕੋਈ ਨਾ ਕੋਈ ਕਾਗਜ਼ ਪੱਤਰ ਚ ਨੁਕਸ ਕੱਢ ਕੇ ਉਹਨਾਂ ਨੂੰ ਬੁਲਾਉਣਾ ਫਿਰ ਉਹਨਾਂ ਨੂੰ ਬਲੈਕਮੇਲ ਕਰਨਾ ਜਾਂ ਉਹਨਾਂ ਤੋਂ ਜ਼ਬਰਨ ਪੈਸੇ ਲੈਣਾ ਇਹ ਬਿਲਕੁਲ ਨਹੀਂ ਚੱਲੂਗਾ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਜਾਂ ਜਿਹੜੇ ਕਾਰੋਬਾਰੀਆਂ ਨੂੰ ਸਰਕਾਰ ਵੱਲੋਂ ਪੂਰੀ ਮੈਂ ਅਸ਼ੋਰੈਂਸ ਦਿੰਨਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ ਜੇ ਤੁਹਾਨੂੰ ਕੋਈ ਅਫਸਰ ਕੋਈ ਲੀਡਰ ਚਾਹੇ ਜਿੱਡਾ ਮਰਜ਼ੀ ਚਾਹੇ ਸਾਡੀ ਸਰਕਾਰ ਦੇ ਵਿੱਚ ਹੀ ਆ ਉਹ ਉਹ ਤੰਗ ਕਰਦਾ ਹੈ ਕੋਈ ਬਲੈਕਮੇਲ ਕਰਦਾ ਹੈ ਕੋਈ ਕਾਗਜ਼ ਪੱਤਰ ਨੂੰ ਜਾਣ ਬੁੱਝ ਕੇ ਲੇਟ ਕਰ ਰਿਹਾ ਹੈ ਜਬਰਸ਼ਟਾ ਚਾਰ ਕਰਨ ਤੇ ਮਜਬੂਰ ਕਰ ਰਿਹਾ ਤੁਹਾਨੂੰ ਜਾਂ ਮਾਹੌਲ ਬਣਾ ਰਿਹਾ ਕ腐ਸ਼ਨ ਦਾ ਤਸ ਬਿਲਕੁਲ ਡਰੋ ਨਾ ਸ਼ਿਕਾਇਤ ਕਰੋ ਔਰ ਕਾਰਵਾਈ ਕਰਨਾ ਸਾਡਾ ਕੰਮ ਹੈ ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਕਹਿ ਚੁੱਕੇ ਹਾਂ ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ ਕੋਈ ਸਕਾ ਹੋਵੇ ਪਰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਬਖਸ਼ਿਆ ਨਹੀਂ ਜਾਊਗਾ ਔਰ ਮੈਂ ਸਾਰੇ ਅਫਸਰਾਂ ਨੂੰ ਜਾਂ ਜਿਨੇ ਵੀ ਲੀਡਰ ਨੇ ਚਾਹੇ ਉਹ ਕਿਸੇ ਵੀ ਅਹੁਦੇ ਤੇ ਨੇ ਮੈਂ ਉਹਨਾਂ ਨੂੰ ਫੇਰ ਇੱਕ ਵਾਰੀ ਇਹ ਦੱਸ ਦੇਣਾ ਚਾਹਣਾ ਕਿ ਕ腐ਪਸ਼ਨ ਵਾਸਤੇ ਸਾਡੀ 0 ਡਾਲਰ ਟੋਲਰੈਂਸ ਹੈ ਅਸੀਂ ਕੋਈ ਤਰਸ ਨਹੀਂ ਖਾਵਾਂਗੇ ਕੋਈ ਕਿਸੇ ਤੇ ਰਹਿਮ ਨਹੀਂ ਕਰਾਂਗੇ ਕਿਉਂਕਿ ਜਿਨੇ ਕੋਈ 10000 20000 ਮੰਗ ਲਿਆ ਜਾਂ ਕੋਈ ਲੱਖਾਂ ਦੀ ਗਿਣਤੀ ਚ ਵੀ ਕਰ ਲੈਂਦੇ ਹੈ ਕ腐ਪਸ਼ਨ ਉਹ ਜਿਹੜਾ ਜਿਹੜਾ ਬੰਦਾ ਮਜਬੂਰ ਕਰਤਾ ਤੁਸੀਂ ਪੈਸੇ ਦੇਣ ਤੇ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਹਾਲਾਤਾਂ ਚੋਂ ਲੰਘ ਕੇ ਉਹ ਪੈਸੇ ਲੈ ਕੇ ਆਉਂਦਾ ਹੈ ਕਿੱਥੇ ਕਿੱਥੇ ਮਨਤਾਂ ਕਰਦਾ ਹੋਊਗਾ ਕਿਵੇਂ ਕਿਵੇਂ ਉਹਨੂੰ ਉਹਦੇ ਦਿਲ ਤੇ ਕੀ ਬੀਤੀ ਹੋਊਗੀ ਸੋ ਇਮਾਨਦਾਰੀ ਨਾਲ ਕਮਾਇਆ ਹੋਇਆ ਪੈਸਾ ਜਿਹੜਾ ਉਹ ਬਰਕਤ ਕਰਦਾ ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਗੱਦਰੂ ਨਹੀਂ ਹੁੰਦੇ ਪਾਪ ਦੀ ਕਮਾਈ ਬਰਕਤ ਨਹੀਂ ਕਰਦੀ ਉਹ ਕਿਤੇ ਨਾ ਕਿਤੇ ਇੱਥੇ ਨਿਕਲ ਜਾਂਦੀ ਹੈ ਕਿਸੇ ਦੀ ਔਲਾਦ ਬਿਜਦੀ ਨਿਕਲ ਜਾਂਦੀ ਹੈ ਔਲਾਦ ਮਾੜੀ ਨਿਕળે ਹੁੰਦੀ ਹੈ ਕਿਸੇ ਦਾ ਕੋਈ ਹੋਰ ਨੁਕਸਾਨ ਹੋ ਜਾਂਦਾ ਪਰਮਾਤਮਾ ਸਭ ਦੇਖਦਾ ਕਹਿੰਦੇ ਸਵਰਗ ਨਰਕ ਇੱਥੇ ਨੇ ਸੋ ਇੱਕ ਵਾਰੀ ਫੇਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਜੇ ਤੁਹਾਡੇ ਨਜ਼ਰ 'ਚ ਕੋਈ ਐਸਾ ਬੰਦਾ ਚਾਹੇ ਉਹ ਕਿੱਡਾ ਮਰਜੀ ਹੋਵੇ ਪਾਵਰਫੁੱਲ ਕ腐ਪਸ਼ਨ ਕਰਦਾ ਹੈ ਜਾਂ ਤੁਸੀਂ ਤੁਹਾਨੂੰ ਕ腐ਪਸ਼ਨ ਜਾਂ ਤੁਹਾਨੂੰ ਰਿਸ਼ਵਤ ਦੇਣ ਵਾਸਤੇ ਮਜਬੂਰ ਕਰਦਾ ਜਾਂ ਬਹਾਨੇ ਬਣਾ ਰਿਹਾ ਹੈ ਮੋਗਾ ਭਲ ਰਿਹਾ ਹੈ ਤਾਂ ਕਿਰਪਾ ਕਰਕੇ ਸਾਨੂੰ ਜਰੂਰ ਦੱਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸੋ ਸਾਡੀ ਪਾਰਟੀ ਨੇ ਇਹ ਦਾਸਤਾ ਕੇ ਅਸੀਂ ਆਪਣੇ ਵਿਰੋਧੀ ਵੀ ਜਿਹੜੀ ਹੈ ਉਹ ਕਾਰਵਾਈ ਕਰਦੇ ਹਾਂ ਤੇ ਮੈਂ ਫੇਰ ਕਹਿਣਾ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ